ਸਵਾਗਤ ਹੈ ਦੋਸਤੋ ਤੁਹਾਡਾ khehra dairy farm tarn taran ਦੇ ਵਿੱਚ। ਦੋਸਤੋ, ਅੱਜ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ, ਪਿੰਡ ਲੌਕਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਵੀਰ ਕਰਨਦੀਪ ਦੇ ਫਾਰਮ ਤੋਂ ਜਿਹੜੀ ਅੱਜ ਦੀ ਵੀਡੀਓ ਅਪਲੋਡ ਕਰਨ ਲੱਗੇ ਆ। ਦੋ ਗਾਵਾਂ ਦੋਸਤੋ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਊਂਗਾ ਤੇ ਦੋਵੇਂ ਗਾਵਾਂ ਦੋਸਤੋ ਤੋਕੜ ਗੱਭਣ ਆ। ਕੀ ਇਹਨਾਂ ਦੋਵਾਂ ਗਾਵਾਂ ਦੀ ਡਿਟੇਲ ਆਪਾਂ ਸਾਰੀ ਵੀਰ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਕਰਦਾ, ਜਿੰਨੇ ਵੀ ਵੀਰ ਇਸ ਚੈਨਲ ਤੇ ਨਵੇਂ ਆਏ ਹੋ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ, ਤਸੱਲੀ ਜਿਹੜੀ ਕਰਨੀ ਹੈ ਪਸ਼ੂ ਦੀ, ਨਰਖ ਪਰਖ ਜਿਹੜੀ ਕਰਨੀ ਹੈ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ। ਆਪਣੀ ਤਸੱਲੀ ਕਰਕੇ ਨਰਖ ਪਰਖ ਕਰਕੇ ਪਸ਼ੂ ਖਰੀਦਿਆ ਕਰੋ, ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ, ਅੱਗੇ ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਮੇਰਾ ਕੰਮ ਦੋਸਤੋ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ, ਨਿਰਖ ਪਰਖ ਜਿਹੜੀ ਕਰਨੀ ਹੈ ਪਸ਼ੂ ਦੀ ਤੁਸੀਂ ਆਪ ਆ ਕੇ ਕਰਨੀ ਸੀ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ। ਆਪਣੀ ਤਸੱਲੀ ਕਰਕੇ ਨਿਰਖ ਪਰਖ ਕਰਕੇ ਪਸ਼ੂ ਖਰੀਦਿਆ ਕਰੋ। ਵੀਡੀਓ ਦੋਸਤੋ ਆਪਣੀ ਫੇਸਬੁੱਕ ਚੈਨਲ ਤੇ ਵੀ ਚੱਲਦੀ, ਇੰਸਟਾਗ੍ਰਾਮ ਤੇ ਵੀ ਚੱਲਦੀ ਹੈ। ਬੇਨਤੀ ਕਰਦਾ ਵੀਰਾਂ ਨੂੰ ਇੰਸਟਾਗ੍ਰਾਮ ਚੈਨਲ ਤੇ ਫੇਸਬੁੱਕ ਚੈਨਲ ਨੂੰ ਵੱਧ ਤੋਂ ਵੱਧ ਫੋਲੋ ਕਰੋ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਦੋਸਤੋ, ਜਿੰਨੇ ਵੀ ਵੀਰ ਸਾਨੂੰ ਫੋਨ ਕਰਨ, ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰਦਾ ਕਿ ਫੋਨ ਕਰਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਲੱਗਦੇ ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ ਤਾਂ ਕਿ ਅਸੀਂ ਜਿੰਨੀਆਂ ਵੀ ਨਵੀਆਂ ਵੀਡੀਓ ਪਾਈਏ ਉਹਦੀ ਨੋਟੀਫਿਕੇਸ਼ਨ ਅਪਡੇਟ ਤੁਹਾਡੇ ਤੱਕ ਪਹੁੰਚਦਾ ਰਹੇ। ਸੋ ਦੋਸਤੋ, ਦੋ ਗਾਵਾਂ ਜਿਹੜੀਆਂ ਦੋਵੇਂ ਤੋਕੜ ਗੱਭਣਾਂ ਅੱਜ ਆਪਾਂ ਆਪਣੇ ਚੈਨਲ ਤੇ ਅਪਲੋਡ ਕਰਨ ਲੱਗੇ ਵੀਡੀਓ ਇਹਨਾਂ ਦੀ। ਤੇ ਦੋਸਤੋ, ਦੋ ਗਾਵਾਂ ਹੀ ਤੋਕੜ ਗੱਭਣਾਂ ਕੱਲ੍ਹ ਨੂੰ ਹੋਣੀਆਂ ਆਪਣੇ ਕੋਲ, ਉਹਨਾਂ ਦੀ ਵੀਡੀਓ ਆਪਾਂ ਕੱਲ੍ਹ ਚਲਾ ਦਾਂਗੇ। ਦੋ ਮੱਝਾਂ ਹੋਣਗੀਆਂ ਤੋਕੜ ਗੱਭਣਾਂ, ਉਹ ਵੀ ਵੀਡੀਓ ਦੋਸਤੋ ਆਪਾਂ ਕੱਲ੍ਹ ਚਲਾਵਾਂਗੇ ਚੈਨਲ ਤੇ। ਬੇਨਤੀ ਕਰਦਾ ਵੀਰਾਂ ਨੂੰ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ ਤਾਂ ਕਿ ਜਿਹੜੀ ਵੀਡੀਓ ਅਸੀਂ ਨਵੀਂ ਬਣਾ ਦਈਏ ਤੁਹਾਡੇ ਤੱਕ ਪਹੁੰਚਦੀ ਰਹੇ। ਕਰੀਏ ਵੀਰ ਕਰਨ ਨਾਲ ਗੱਲਬਾਤ, ਪੁੱਛੀਏ ਡਿਟੇਲ ਇਹਨਾਂ ਪਸ਼ੂਆਂ ਦੀ। ਹਾਂਜੀ ਬਾਈ ਕਰਨਦੀਪ, ਕਿੱਦਾਂ? ਠੀਕ ਠਾਕ?
ਵਧੀਆ ਵਧੀਆ ਵੀਰੇ, ਤੁਸੀਂ ਸੁਣਾਓ?
ਵਧੀਆ ਵਧੀਆ, ਹੋਰ ਠੀਕ ਠਾਕ?
ਹਾਂਜੀ ਹਾਂਜੀ।
ਅੱਜ ਫੇਰ ਲੈ ਆਂਦੀਆਂ ਦੋ ਤੋਕੜ ਗੱਭਣਾਂ?
ਵੀਰੇ, ਆਪਣੇ ਕੋਲ ਆਫਰਾਂ ਹੀ ਹੁੰਦੀਆਂ ਵਾ।
ਠੀਕ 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 ਹੈ।
ਹਾਂਜੀ ਹਾਂਜੀ।
ਪਹਿਲਾਂ ਆਪਣਾ ਐਡਰੈਸ ਬੋਲ ਦੇ।
ਪਿੰਡ ਮੇਰਾ ਲਵਕਾ ਵਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂ, ਠੀਕ ਹੈ ਜੀ।
ਹਾਂਜੀ।
Phone number?
Phone number 9857 43577।
ਹਾਂ, 98557।
43577।
ਠੀਕ ਹੈ ਜੀ।
ਹਾਂਜੀ।
ਦੋ ਗਾਵਾਂ ਦੀ ਤੋਕੜ ਗੱਭਣਾਂ।
ਹਾਂਜੀ ਹਾਂਜੀ।
ਸ਼ੁਰੂ ਕਰੀਏ ਇਹ ਲਾਲ ਗਾਂ ਤੋਂ ਪਹਿਲਾਂ, ਸਾਹੀਵਾਲ ਦੇ ਨਾਲ ਜਿਹੜੀ ਕ੍ਰੋਸ ਹੈ, ਕੀ ਇਹਦੀ ਡਿਟੇਲ ਹੈ?
ਇਹ ਵੀਰੇ ਪਹਿਲਾ ਸੂਆ ਸੂਈ ਆ, 6 ਮਹੀਨੇ ਹੋਏ ਸੂਈ ਨੇ ਨੂੰ, ਤੇ 5 ਮਹੀਨਿਆਂ ਦੀ ਗੱਭਣ ਆ, ਚੈੱਕ ਪਾਸ ਆ।
ਅੱਛਾ ਜੀ, ਅੱਛਾ ਜੀ। 5 ਮਹੀਨੇ ਦੀ ਗੱਭਣ, ਚੈੱਕ ਪਾਸ। ਠੀਕ ਹੈ ਜੀ।
ਤੇ ਹੁਣ ਇਹ ਥੱਲੇ ਦੁੱਧ 14 ਲੀਟਰ ਤਿਆਰ ਆ।
14 ਲੀਟਰ ਦੁੱਧ ਹੁਣ ਥੱਲੇ ਇਹਦੇ ਤਿਆਰ ਹੈ।
ਹਾਂਜੀ, ਤੇ ਵੀਰੇ ਤਾਜੀ ਨੇ ਇਹਨੇ 22 ਲੀਟਰ ਦੁੱਧ ਚਵਾਇਆ ਹੈ।
22 ਕਿਲੋ ਦੁੱਧ ਚੋਇਆ ਤਾਂ ਜੀ।
ਹਾਂਜੀ।
ਬੱਚਾ ਨੇ ਕੀ ਦਿੱਤਾ?
ਬੱਚਾ ਇਹਦੇ ਪਿੱਛੇ ਵੱਛੀ ਆ।
ਵੱਛੀ ਹੈ। ਅੱਛਾ, HF ਦੀ ਵੱਛੀ, ਦੋਵੇਂ ਟਾਈਮ ਬੱਚੇ ਤੇ ਮਿਲਦੀ ਹੈ।
ਹਾਂਜੀ, HF ਦੀ ਵੱਛੀ ਆ। ਹਾਂਜੀ ਹਾਂਜੀ।
ਠੀਕ ਹੈ ਜੀ।
ਹਾਂਜੀ।
ਦੋਸਤੋ, 6 ਮਹੀਨੇ ਦਾ ਟਾਈਮ ਜਿਹੜਾ ਵੀਰ ਕਹਿੰਦਾ ਇਹਨੂੰ ਸੂਈ ਨੂੰ ਹੋ ਗਿਆ, 5 ਮਹੀਨਿਆਂ ਦੀ ਗੱਭਣ, ਚੈੱਕ ਪਾਸ। ਹੁਣ ਜਿਹੜਾ ਮੌਕੇ ਦਾ ਦੁੱਧ ਤਿਆਰ ਆ 12-14 ਕਿਲੋ ਦੁੱਧ ਵੀਰ ਕਹਿੰਦਾ ਤਿਆਰ ਆ, 12 ਕਿਲੋ ਜਾਂ 14 ਕਿਲੋ।
ਸੱਜਰ ਨੇ ਦੋਸਤੋ ਇਹਨੇ ਦੁੱਧ 22 ਤੋਂ ਪਲੱਸ ਚਵਾਇਆ ਵਾ। ਪਹਿਲਾ ਸੂਆ ਦੋਸਤੋ ਸੂਈ, ਦੂਜੇ ਸੂਏ ਵਾਸਤੇ ਦੋਸਤੋ ਇਹ ਗੱਭਣ ਆ। ਬੱਚਾ ਜਿਹੜਾ ਦਿੱਤਾ ਨੇ ਵੱਛੀ ਦਿੱਤੀ ਹੈ। ਵੱਛੀ ਵੀ ਦੋਸਤੋ ਮੈਂ ਤੁਹਾਨੂੰ ਵਿਖਾ ਦਿੰਦਾ, ਵੱਛੀ ਵੀ ਚੰਗੀ ਬਰੀਡ ਵਾਲੀ, ਜੇ ਕੋਈ ਵੀਰ ਚੰਗੀ ਸਾਂਭ ਵਾਲਾ ਲੈ ਗਿਆ ਵੱਛੀ ਤੇ ਦੋਸਤੋ ਦੋ ਗਾਵਾਂ ਬਣ ਜਾਣਗੀਆਂ ਇੱਕ ਦੇ ਨਾਲ। ਆਹ ਕਰੋ ਚੈੱਕ ਦੋਸਤੋ ਵੱਛੀ ਦੀ ਫੇਸ ਕੁਆਲਿਟੀ। ਐ ਵੀਰ ਜੀ ਤੋੜ ਕੇ ਦਿਖਾਈਏ ਇਹਨੂੰ ਮਾੜੀ ਜਿਹੀ ਇੱਕ। ਤੋੜ ਕੇ ਦੋਸਤੋ ਮੈਂ ਤੁਹਾਨੂੰ ਤੋਰ ਦਿਖਾਉਣ ਦੀ ਕੋਸ਼ਿਸ਼ ਕਰਦਾ ਨੂੰ, ਐ ਇਹਨੂੰ ਕੱਢ ਲਿਓ। ਪਸ਼ੂ ਦੋਸਤੋ ਥੋੜ੍ਹਾ ਜਿਹਾ ਸਾਡੇ ਤੋਂ ਓਪਰਾਪਨ ਕਰਦਾ, ਕਿਉਂਕਿ ਦੂਜੇ ਬੰਦੇ ਤੋਂ ਜਦੋਂ ਪਸ਼ੂ ਆਪਾਂ ਵੇਹਨੇ ਆ, ਬਗਾਨੇ ਬੰਦੇ ਤੋਂ ਕਈ ਵਾਰ ਪਸ਼ੂ ਡਰ ਜਾਂਦਾ। ਆਪਾਂ ਵੀ ਦੋਸਤੋ ਇਹ ਖਰੀਦ ਕੇ ਲਿਆਂਦੀਆਂ, ਕਿਉਂਕਿ ਤੁਹਾਨੂੰ ਪਤਾ ਜਿਹੜਾ ਖਰੀਦਿਆ ਪਸ਼ੂ ਇੱਕ ਦੋ ਦਿਨ ਜੀ ਲਾਉਂਦਾ ਹੋਵੇ ਘਰ 'ਚ। ਇਹਦੀ ਅਡਰ ਕੁਆਲਿਟੀ ਆ ਕਰ ਲਓ ਚੈੱਕ, ਥਣਾਂ ਥੁਣਾਂ ਦੀ ਕੁਆਲਿਟੀ ਵੀ ਚੈੱਕ ਕਰ ਲਓ, ਬਹੁਤ ਵਧੀਆ ਮੁੱਠੀ ਵਾਲਾ ਥਣ ਤੇ ਥਣਾਂ ਦੀ ਜਿਹੜੀ ਵਿਰਲ ਆ ਉਹ ਦੋਸਤੋ ਬਹੁਤ ਵਧੀਆ। ਤੇ ਅਡਰ ਕੁਆਲਿਟੀ ਦੋਸਤੋ ਨੇ ਸੱਜਰ ਗਾਵਾਂ ਵਰਗੀ ਅਜੇ ਵੀ ਤਿਆਰ ਰੱਖੀ ਹੈ। ਜਦੋਂ ਦੋਸਤੋ ਇਹ ਗਾਂ ਆਪਾਂ ਸ਼ਾਮਾਂ ਨੂੰ ਚੋਂਦੇ ਆ, ਬਿਲਕੁਲ ਐਨ ਹਵਾਨਾ ਜਿਹੜਾ ਨਿਚੋੜ ਜਾਂਦੀ ਹੈ। ਹਾਂਜੀ ਕਰਨਦੀਪ, ਕਿੰਨਾ ਮੁੱਲ ਕਰਦੇ ਹੋ?
ਵੀਰੇ ਆਪਾਂ ਮੁੱਲ ਦੇ ਤਾਂ ਫ੍ਰੀ ਵਾਲਾ ਕਰਨਾ, 35,000 ਦੀ ਆਪਾਂ ਗਾਂ ਦੇ ਦੇਣੀ ਆ।
ਅੱਛਾ ਜੀ, 35,000 ਰੁਪਈਆ, 35,000 ਚੋਂ ਮਾਨਤਾਨ।
ਹਾਂਜੀ, ਮਾਨਤਾਨ ਖੁੱਲਾ ਡੁੱਲਾ ਮਾਨਤਾਨ ਹੋਊਗਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਦੋਸਤੋ ਵੀਰ ਕਹਿੰਦਾ ਵੀ ਆਪਾਂ 35,000 ਰੁਪਏ ਦੀ ਇਹ ਗਾਂ ਜਿਹੜੀ ਆ ਦੇ ਦੇਣੀ ਹੈ। ਇੰਨਾ ਵੀਰ ਇਹ ਤੇ ਮਤਲਬ ਲੋਕੀ ਇਹ ਸੱਜਰ ਗਾਵਾਂ ਦਾ ਮੁੱਲ ਜ਼ਿਆਦਾ ਕਰੀ ਜਾਂਦੇ, ਤੇ ਫਿਰ ਤੋਕੜ ਗੱਭਣਾ, ਦੁੱਧ ਵੀ ਥੱਲੇ 12-14 ਕਿਲੋ ਤਿਆਰ ਹੈ ਤੇ ਇੰਨਾ ਮੁੱਲ ਘੱਟ।
ਆਪਾਂ ਵੀਰੇ ਜਿੰਨੇ ਦੀ ਮਿਲਦੀ ਹੈ ਨਾ ਉਹਨੇ ਦੇਣੀ, ਭਾਅ ਨਾ ਮਿਲੀ ਭਾਅ ਦੀ ਦੇ ਦੇਣੀ ਹੈ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਦੋਸਤੋ ਥੋੜਾ ਬੜਾ ਵੀਰ ਕਹਿੰਦਾ ਵੀ ਆਪਾਂ ਮਾਰਜਨ ਰੱਖਣਾ ਕੋਈ ਜ਼ਿਆਦਾ ਨਹੀਂਗਾ, ਭਾਅ ਨਾ ਮਿਲੀ ਤੇ ਆਪਾਂ ਗਾਂ ਦੋਸਤੋ ਜਿਹੜਾ ਕੋਈ ਵੀਰ ਭਰਾ ਖਰੀਦੂ ਉਹਨੂੰ ਭਾਅ ਨਾ ਦੇ ਦੇਣੀ ਹੈ। ਆਹ ਦੋਸਤੋ ਕਰ ਲਓ ਚੈੱਕ, 35,000 ਰੁਪਈਆ ਵੀਰ ਨੇ ਡਿਮਾਂਡ ਕੀਤੀ, ਮਾਨ ਤਾਨ ਵੀਰ ਕਹਿੰਦਾ ਖੁੱਲਾ ਡੁੱਲਾ ਹੋਊਗਾ ਮੌਕੇ ਤੇ। ਇਹਦੇ ਬਾਰੇ ਦੱਸੀ ਵੀਰ 2 ਨੰਬਰ ਬਾਰੇ।
ਦੂਜਾ ਸੂਆ ਸੂਈ।
ਹਾਂਜੀ ਵੀਰ ਜੀ, ਇਹਦੀ ਕੀ ਡਿਟੇਲ ਹੈ?
ਇਹ ਵੀਰੇ ਦੂਜਾ ਸੂਆ ਸੂਈ ਹੈ।
ਦੂਜਾ ਸੂਆ ਸੂਈ ਹੈ।
ਹਾਂਜੀ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਵੀਰੇ 5 ਮਹੀਨੇ ਹੋਏ ਆ ਸੂਈ ਨੂੰ।
5 ਮਹੀਨੇ ਸੂਈ ਨੂੰ ਹੋ ਗਏ। ਤੇ ਗਾਂ ਗੱਭਣ ਕਿੰਨੇ ਚਿਰ ਦੀ ਹੈ?
ਇਹ 4 ਮਹੀਨੇ ਦੀ ਗੱਭਣ ਆ।
4 ਮਹੀਨੇ ਦੀ ਗੱਭਣ, ਚੈੱਕ ਪਾਸ।
ਹਾਂਜੀ ਹਾਂਜੀ।
ਤੇ ਦੁੱਧ ਕਿੰਨਾ ਤਿਆਰ ਹੋਣ ਜਿਹੜਾ ਮੌਕੇ ਤੇ?
ਇਹ ਥੱਲੇ ਵੀਰੇ 14 ਲੀਟਰ ਆ।
14 ਕਿਲੋ।
ਹਾਂਜੀ।
ਠੀਕ ਹੈ ਜੀ।
ਇਹਨੇ ਵੀ ਕਰਮਾਂ ਵਾਲੀ ਨੇ 22 ਲੀਟਰ ਦੁੱਧ ਚਵਾਇਆ ਸੀ।
22 ਲੀਟਰ ਦੁੱਧ ਚਵਾਇਆ।
ਹਾਂਜੀ ਹਾਂਜੀ।
ਠੀਕ ਹੈ ਜੀ।
ਇਹਦੇ ਪਿੱਛੇ ਬੱਚਾ ਨਹੀਂ ਹੈਗਾ, ਬੱਚਾ ਐਕਸਪਾਇਰ ਹੋ ਗਿਆ ਸੀ।
ਦੋਸਤੋ ਬੱਚਾ ਨਹੀਂ ਦਾ ਬੱਚਾ ਐਕਸਪਾਇਰ ਹੋ ਗਿਆ। ਠੀਕ ਹੈ ਜੀ।
ਹਾਂਜੀ।
ਦੋਸਤੋ ਸੱਜਰ ਨੇ ਦੁੱਧ ਨੇ 22 ਤੋਂ 24 ਦੇ ਵਿੱਚ ਵਿੱਚ ਚਵਾਇਆ, 5 ਮਹੀਨਿਆਂ ਦੀ ਸੂਈ ਹੈ ਤੇ 4 ਮਹੀਨਿਆਂ ਦੀ ਦੋਸਤੋ ਗੱਭਣ, ਚੈੱਕ ਪਾਸ। ਮੌਜੂਦਾ ਜਿਹੜਾ ਦੁੱਧ ਹੈ ਹੁਣ ਮੌਕੇ ਦਾ 14 ਲੀਟਰ ਦੇ ਲਾਗੇ ਬੰਨੇ ਦੁੱਧ ਵੀਰ ਕਹਿੰਦਾ ਤਿਆਰ ਹੈ। ਦੋਸਤੋ ਨਵਾਈਆਂ ਨਵਾਈਆਂ ਨੇ, ਕਿਉਂਕਿ ਆਪਾਂ ਅੱਜ ਹੀ ਲਿਆਂਦੀ ਹੈ ਤੇ ਅੱਜ ਹੀ ਆਪਾਂ ਦੋਸਤੋ ਵੀਡੀਓ ਅਪਲੋਡ ਕਰਤੀ, ਕਿਉਂਕਿ ਆਪਾਂ ਨੂੰ ਵੀਰਾਂ ਦੇ ਫੋਨ ਬਹੁਤ ਆ ਰਹੇ ਸੀ ਤੋਕੜ ਗੱਭਣਾ ਗਾਵਾਂ ਦੇ। ਆਹ ਦੋਸਤੋ ਦੀ ਥਣਾਂ ਥੁਣਾਂ ਦੀ ਕੁਆਲਿਟੀ ਚੈੱਕ ਕਰ ਲਓ। ਮਿਲਦੀ ਵੀਰ ਕਿੱਦਾਂ ਬੱਚੇ ਦੇ? ਆਪਣੇ ਪਹਾੜੇ ਤੇ ਮਿਲਦੀ।
ਇਹ ਵੀਰੇ ਪਹਾੜਾਂ ਦੀ ਮਿਲਦੀ ਆ। ਹਾਂਜੀ ਹਾਂਜੀ। ਥਾਪੀ ਮਾਰ ਕੇ ਚਲੋ, ਠੰਡੀ ਆ ਉਦਾਂ।
ਅੱਛਾ, ਠੀਕ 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 ਹੈ।
ਹਾਂਜੀ।
ਆਹ ਦੋਸਤੋ ਕਰੋ ਚੈੱਕ, ਤੁਹਾਨੂੰ ਤੋੜ ਕੇ ਦਿਖਾਉਣਾ। ਚੰਗੀ ਦੋਸਤੋ ਬਰੀਡ ਹੈ, HF ਦੇ ਨਾਲ ਕ੍ਰਾਸ ਹੈ। ਆਹ ਦੋਸਤੋ ਦੀ ਅਡਰ ਕੁਆਲਿਟੀ ਚੈੱਕ ਕਰ ਲਓ। ਮੋੜ ਲਾ, ਮੋੜ ਲਾ ਵੀਰ, ਮੋੜ ਲਾ।
ਦੋਸਤੋ, ਤੁਹਾਨੂੰ ਥਣਾਂ ਦੀ ਕੁਆਲਿਟੀ ਇੱਕ ਵਾਰ ਚੈੱਕ ਕਰਵਾ ਦੇਣਾ। ਆਹ ਕਰੋ ਚੈੱਕ ਥਣਾਂ ਦੀ ਕੁਆਲਿਟੀ। ਕਿੰਨਾ ਮੁੱਲ ਇਹਦਾ ਕਰਨਾ ਕਰਮਜੀਤ?
ਇਹਦਾ ਵੀਰੇ ਜਾਇਜ਼ ਮੁੱਲ ਹੀ ਕਰਨਾ ਆਪਾਂ।
ਹਾਂਜੀ।
ਇਹਦਾ ਵੀ 35,000 ਕਰਨਾ ਮੁੱਲ ਤੇ 32,000 ਦੀ ਦੇ ਦੇਣੀ।
32,000 ਦੀ, ਹਾਂ।
ਹਾਂਜੀ।
ਦੋਸਤੋ, 35,000 ਰੁਪਈਆ ਵੀਰ ਨੇ ਡਿਮਾਂਡ ਇਹਦੀ ਵੀ ਮੰਗੀ ਹੈ ਤੇ 32,000 ਰੁਪਈਏ ਦੇ ਵਿੱਚੋਂ ਵੀਰ ਕਹਿੰਦਾ ਵੀ ਆਪਾਂ ਜਿਹੜਾ ਮਾਣ ਤਾਣ ਕਰ ਦਾਂਗੇ। ਹੋਰ ਵੀ ਦੋਸਤੋ ਜਿਹੜਾ ਮਾਣ ਤਾਣ ਜ਼ਰੂਰ ਹੋ ਜਾਊਗਾ। ਦੁੱਧ ਦੋਸਤੋ ਜਿਹੜਾ ਮੌਕੇ ਦਾ ਤਿਆਰ ਹੈ, 14 ਕਿਲੋ ਦੁੱਧ ਇਸ ਵੇਲੇ ਤਿਆਰ ਆ। ਸੱਜਰ ਨੇ 22 ਕਿਲੋ ਦੁੱਧ ਚਵਾਇਆ, ਦੂਜਾ ਸੂਆ ਸੂਈ, ਤੀਜੇ ਹਫ਼ਤੇ ਗੱਭਣ ਆ, 4 ਮਹੀਨਿਆਂ ਦੀ ਚੈੱਕ ਪਾਸ। ਤੇ ਇਹ ਜਿਹੜੀ ਗਾਂ ਦੋਸਤੋ ਤੁਹਾਨੂੰ ਪਹਿਲੇ ਨੰਬਰ ਤੇ ਦਿਖਾਈ ਆ, ਇਹ ਗਾਂ ਦੋਸਤੋ 6 ਮਹੀਨੇ ਹੋ ਗਏ ਸੂਈ ਨੂੰ, 5 ਮਹੀਨੇ ਦੀ ਗੱਭਣ, ਚੈੱਕ ਪਾਸ, ਬੱਚਾ ਇਹਦੇ ਮਗਰ ਵੱਛੀ। ਦੁੱਧ ਇਹਦੇ ਥੱਲੇ ਵੀ ਦੋਸਤੋ 14 ਕਿਲੋ ਦੇ ਲਾਗੇ ਬੰਨੇ ਤਿਆਰ ਆ। ਇਹਨੇ ਵੀ ਸੱਜਰ ਨੇ ਦੋਸਤੋ ਦੁੱਧ 22 ਕਿਲੋ ਚਵਾਇਆ ਵਾ। ਥਣਾਂ ਥੁਣਾਂ ਦੀ ਦੋਸਤੋ ਕੁਆਲਿਟੀ ਚੈੱਕ ਕਰ ਲਓ, ਕਿਉਂਕਿ ਥੋੜੀ ਜਿਹੀ ਇਹ ਸਾਡੇ ਤੋਂ ਕੈਮਰੇ ਤੋਂ ਡਰਦੀ, ਇਸ ਕਰਕੇ ਮੈਂ ਲਾਗੇ ਜ਼ਿਆਦਾ ਨਹੀਂ ਜਾਂਦਾ ਜੇ। ਸਾਹੀਵਾਲ ਦੇ ਨਾਲ ਦੋਸਤੋ ਕ੍ਰੋਸ ਹੈ, ਬਿਲਕੁਲ ਚੋਣ ਦੇ ਵਿੱਚ ਠੰਡੀ ਸੀਲ ਇੱਕ ਨੰਬਰ। ਫੈਂਟ ਫੂਡ ਦੋਸਤੋ ਇਹਨਾਂ ਗਾਵਾਂ ਦੀ ਚੰਗੀ ਵਧੀਆ ਆਉਂਦੀ ਹੈ। ਨਿਰਖ ਪਰਖ ਦੋਸਤੋ ਆਪਣੀ ਕਰਕੇ, ਤਸੱਲੀ ਕਰਕੇ ਆਪਣੀ ਫੇਰ ਪਸ਼ੂ ਦੋਸਤੋ ਖਰੀਦਿਆ ਕਰੋ। ਅਡਰ ਕੁਆਲਿਟੀ ਦੋਸਤੋ ਸੱਜਰ ਗਾਵਾਂ ਵਰਗੀ ਤਿਆਰ ਕੀਤੀ ਇਹਨੇ, ਬਿਲਕੁਲ ਵਧੀਆ ਮੌਕੇ ਦੀ। 14 ਕਿਲੋ ਦੁੱਧ ਜਿਹੜਾ ਮੌਜੂਦ ਹੈ ਹੁਣ ਮੌਕੇ ਦਾ। ਦੋ ਗਾਵਾਂ ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਦਿਖਾਈਆਂ, ਦੋਵੇਂ ਗਾਵਾਂ ਤੋਕੜ ਗੱਭਣ, ਚੈੱਕ ਪਾਸ, ਦੁੱਧ ਦੋਵਾਂ ਦਾ 14-14 ਕਿਲੋ। ਰੇਟ ਦੋਸਤੋ ਦੋਵਾਂ ਦਾ 35 ਤੋਂ ਅੰਦਰ ਹੀ ਹੈ। ਵੀਰ ਨਾਲ ਫੋਨ ਤੇ ਗੱਲਬਾਤ ਕਰਕੇ ਵੀਰ ਨਾਲ ਤੁਸੀਂ ਇਹ ਗਾਵਾਂ ਖਰੀਦ ਸਕਦੇ ਜੇ। ਨੰਬਰ ਜਿਹੜਾ ਵੀਰ ਦਾ ਮੈਂ ਸਕਰੀਨ ਤੇ ਚੱਲਦਾ ਕਰ ਦੂੰਗਾ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।